ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Professor Puran Singh Ji ਦੀ ਇੱਕ ਅਮੋਲਕ ਲਿਖਤ ਹੈ, ਜਿਸ ਦਾ ਸਿਰਲੇਖ ਹੈ ਨਦੀ ਦਾ ਦਿਲ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਵਗਦੀ ਨਦੀ ਦੀ ਜਲ ਧਾਰਾ ਵਿੱਚ ਇੱਕ ਬ੍ਰਿਖ ਦੀ ਛਾਇਆ ਨੇ ਸੀ ਆਪਣਾ ਆਪ ਟਿਕਾਇਆ। ਉਸਨੇ ਆਪਣਾ ਦਿਲ ਦੇ ਕੇ ਨਦੀ ਨੂੰ ਦਿਲ ਨਦੀ ਦਾ ਜਿੱਤਣਾ ਚਾਹਿਆ। ਇਹ ਸੀ ਪਹਿਲੀ ਤੱਕਣੀ ਵਾਲਾ ਪਿਆਰ। ਨਦੀ ਨੇ ਵੀ ਇੰਜ ਕਿਹਾ ਬ੍ਰਿਖ ਨੂੰ, ਆ ਪਿਆਰੇ ਤੂੰ ਸਦਾ ਰਹੋ ਤੂੰ ਇੰਜ ਮੇਰੇ ਦਿਲ ਵਿੱਚ ਟਿਕਿਆ। ਮੇਰੀ ਰੂਹ ਨੂੰ ਤੇਰੇ ਪਿਆਰ ਨੇ ਮਲਿਆ। ਉਸ ਦੇ ਕੁਆਰੇ ਪ੍ਰੇਮ ਦੀ ਛੋਹ ਪਾ ਕੇ ਰੁੱਖ ਉਸ ਨਦੀ ਦੇ ਪ੍ਰੇਮ ਬੰਧਨ ਵਿੱਚ ਬੱਝਾ। ਇੰਜ ਲੱਗਾ ਆਪਣਾ ਆਪ ਜਣਾਵਣ, ਪਰ ਵਿਚਾਰਾ ਰੁੱਖ ਆਪਣੇ ਪ੍ਰੇਮ ਦਾ ਕਰ ਇਕਬਾਲ ਜਦ ਵੇਖਣ ਲੱਗਾ ਨਦੀ ਮੰਝਾਰ, ਤਾਂ ਬ੍ਰਿਖ ਦੇ ਚਾਂਦੀ ਰੰਗੇ ਪੈਰਾਂ ਨਦੀ ਵੱਲੋਂ ਸੀ ਆਪਣੇ ਹੋਰ ਕਿਸੇ ਅਦਿੱਖ ਪ੍ਰੇਮੀ ਵੱਲ ਰੁਖ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।